ਮੈਂ ਅਰਜੀ ਹਰ ਮੱਤ ਬਹੁਤ ਜਲੋਂ ਮਾਫੀ ਮੰਗਦਾ ਬਹੁਤ ਵੱਡੀ ਭੁੱਲ ਹੋ ਗਈ ਮੇਥੋਂ ਹੀ ਮੈਂ ਸ੍ਰੀ ਗੁਰਗਨ ਸਾਹਿਬ ਜੀ ਤੋਂ ਮਾਫੀ ਮੰਗਦਾ ਮੈਂ ਗੁਰਤੇਗ ਬਾਦਜੀ ਦੇ ਸਥਾਨ ਤੋਂ ਮਾਫੀ ਮੰਗਦਾ ਮੈਂ ਮੇਥੋਂ ਵੀ ਕਲੀ ਕਲੀਟ ਤੋਂ ਮਾਫੀ ਮੰਗਦਾ ਮੈਂ ਬਾਬਾ ਜੀ ਅਮਰਜੀਤ ਸਿੰਘ ਜੀ ਦਮਦਮ ਤਰਸਾਰਾਣਾ ਤੋਂ ਮਾਫੀ ਮੰਗਦਾ ਹਾਂ ਸਾਰਾ ਸਤ ਪੰਤ ਕੋਲ ਨੂੰ ਕੋਲ ਸੁਮੱਚੀ ਅਲਕਾਂ ਤੋਂ ਘੜ ਪਰੇ ਦੋ ਤਿੰਨ ਕਰਨ ਫੜ ਕੇ ਹੱਥ ਜੋੜ ਕੇ ਸਤ ਕਿਦੋਂ ਵਰ ਬਿਜੇ ਬਾਬਾ ਗੁਰਦੇਵ ਸਿੰਘ ਜੀ ਖੜਿਆਲ ਵਾਲੇ ਬਾਬਾ ਸੇਰ ਸਿੰਘ ਜੀ ਨਾਨਸਰ ਸੁਨਾਮ ਵਾਲੇ ਮੈਂ ਸਾਰਿਆਂ ਤੋਂ ਸਾਰੀ ਸੰਗਤ ਨੂੰ ਬੋਲ ਆ ਗਿਆ ਸਭ ਪੰਥ ਹੋ ਗਿਆ ਮੋਣਜੀਤ ਹੋ ਗਿਆ ਤੇ ਇੱਕੋ ਜਿਹਾ ਸਾਰਾ ਕਿਸੇ ਦਾ ਨਾਮ ਨਹੀਂ ਪਤਾ ਨਹੀਂ ਕਿਲੇ ਬੱਚੇ ਤੋਂ ਹੀ ਮੰਨ ਲੈਂਦੇ ਸਭ ਪੰਥ ਕੋਲ ਮੈਨੂੰ ਮਾਫ਼ ਕਰੀਂ ਮੇਸ਼ ਵਿਖਸਣਾ ਵਾਹਿਗੁਰੂ ਜੀ ਦਾ ਸਤਿ ਸ੍ਰੀ ਅਕਾਲ ਅਸੀਂ ਸੰਗਤ ਦੇ ਅੱਜ ਬੇਨਤੀ ਕਰਨਾ ਚਾਹੁੰਦੇ ਹਾਂ ਜੋ ਕਿ ਸੋਸ਼ਲ ਮੀਡੀਆ ਤੇ ਇਹਨਾਂ ਨੇ ਕੁਝ ਗਲਤ ਪਾਇਆ ਸੀ ਕੱਲ ਜਥਾ ਸੰਗਤ ਇਥੇ ਕੋਲ ਘਰੇ ਪਹੁੰਚੇ ਸੀ ਇਹ ਘਰ ਨਹੀਂ ਮਿਲਿਆ ਜਿਸ ਕਾਰਨ ਕਰਕੇ ਇਹਦੇ ਨਾਲ ਦੇ ਸਾਥੀਰਾਂ ਨੂੰ ਸਮਾਂ ਮੰਗਿਆ ਸੀ ਕਿ ਤੁਹਾਡੇ ਕੋਲ ਅਸੀਂ ਸਥਾਨ ਤੇ ਆਵਾਂਗੇ ਅੱਜ ਗੁਰਦੁਆਰਾ ਪਾਸੇ ਨਵੀਂ ਗੁਰਮਤਿ ਮੈਡਲਾ ਤੁੰਦਮੀ ਟਕਸਾਲ ਕਣਕਵਾਲ ਭੰਗਵਾ ਇਹ ਇਥੇ ਪਰਿਵਾਰ ਸਮੇਤ ਤੇ ਸੰਗਤ ਨੂੰ ਲੈ ਕੇ ਕਰਕੇ ਪਹੁੰਚਿਆ ਸੀ ਖਾਲਸਾ ਪੰਥ ਕੋਲ ਮਾਫੀ ਮੰਗਦਾ ਹੈ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਇਹਨੇ ਮਾਫੀ ਮੰਗੀ ਹੈ ਨਾਕ ਰਗੜ ਕਰਕੇ ਕੰਨ ਫੜ ਕਰਕੇ ਅੱਗੇ ਤੋਂ ਆਣ ਵਾਲੇ ਕੋਲ ਵਿਖਦੇ ਵੀ ਸਮੇਂ ਦੇ ਵਿੱਚ ਇਹੋ ਜੀ ਕੋਈ ਗਲਤੀ ਨਹੀਂ ਕਰੇਗਾ ਜੇ ਗਲਤੀ ਕਰੇਗਾ ਇਹ ਆਪਣੀ ਗਲਤੀ ਦਾ ਆਪ ਭੁਗਤਾਨ ਕਰੇਗਾ ਸਾਰਾ ਖਾਲਸਾ ਤੁਹਾਨੂੰ ਇਹਨੂੰ ਬੇਨਤੀ ਨੂੰ ਪ੍ਰਵਾਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਇੱਕ ਮਿੰਟ ਜੁਮੇਵਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿਸ ਨੂੰ ਬਾਬਾ ਜੀ ਨੇ ਦੱਸੀ ਆ ਬੀਬਾ ਹੀ ਨਾ ਇਹਨੇ ਮਾਫੀ ਆਪਦੀ ਮੰਗੀ ਆ ਖਾਲਸਾ ਪੰਥ ਤੋਂ ਮੰਗੀ ਆ ਗੁਰੂ ਗ੍ਰੰਥ ਸਾਹਿਬ ਤੋਂ ਮੰਗੀ ਆ ਮੱਠ ਨੇ ਤੇ ਇਤੋਂ ਬਾਅਦ ਇਹਨੇ ਜ਼ਿੰਮੇਵਾਰੀ ਲੈਂਤੀ ਆ ਵੀ ਮੈਂ ਕੋਈ ਗਲਤੀ ਨਹੀਂ ਕਰਦਾ ਤੇ ਇੱਕ ਅਸੀਂ ਥੋੜਾ ਜਿਹਾ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਕੋਈ ਇਹਦੀ ਫੇਕ ਵੀਡੀਓ ਨਾ ਪਾਇਓ ਯਾਰ ਇੱਕ ਫੇਕ ਕੋਈ ਫੋਟੋ ਫੁੱਟੋ ਨਾ ਪਾਇਓ ਦਾ ਸਮਾਨ ਇਹ ਜਦੋਂ ਖਾਲਸੇ ਗੁਰੂ ਗ੍ਰੰਥ ਸਾਹਿਬ ਲਵੀ ਨਮਸਤਕ ਹੋ ਗਿਆ ਇਹਦੇ ਨੂੰ ਬੱਤੀ ਕੋਈ ਜਗ੍ਹਾ ਨਹੀਂ ਹੈ ਨਾ ਜੇ ਕੋਈ ਗੱਲਬਾਤ ਕੋਈ ਕਰਨੀ ਆ ਤਾਂ ਬਾਬਾ ਜੀ ਨਾਲ ਕਰ ਸਕਦਾ ਜਾਂ ਸਾਡੇ ਨਾਲ ਕਰ ਸਕਦਾ ਤੇ ਜਿੱਥੇ ਵੀ ਕੋਈ ਇਹ ਵੀ ਮਤਲਬ ਮਾਫੀ ਨਾਲ ਉੱਪਰ ਹੁਸੈਨ ਹੈਗਾ ਤੇ ਐਨੀ ਬੇਨਤੀ ਕਰਦਾ ਹੋਇਆ ਵੈਗੁਰੂ ਜੀ ਦਾ ਸਾਹਿਬ ਵੈਗੁਰੂ ਜੀ ਦੇ ਕਿਰਪਾ ਤੇ ਉਹ ਤਾਂ ਲੱਗਦਾ ਕਿਰਪਾ ਤੇ 1.5 ਪਾਛਾ ਤੇ ਇਹਨੇ ਇੱਕ ਪੋਸਟ ਪਾਈ ਸੀ ਕਿ ਚਮਤਕਾਰ ਹੁੰਦਾ ਤੇ ਸਾਬ ਜਾਦੀ ਸ਼ਹੀਦ ਨਾ ਹੁੰਦੇ ਜਾਂ ਉਹ ਵਰਤਾਰਾ ਨਾ ਵਰਤਦਾ ਉਹ ਇਹਨੇ ਪਾਈ ਸੀ ਮੱਟ ਨੇ ਉਹਦੀ ਇਹਨੇ ਮੁਆਫੀ ਮੰਗ ਲਈ ਆ ਤੇ ਇਸ ਤੋਂ ਇਲਾਵਾ ਜਿਹੜੀਆਂ ਪੋਸਟਾਂ ਐਡਿਟ ਕਰਕੇ ਪਾਈਆਂ ਜਾ ਰਹੀਆਂ ਨੇ ਉਹ ਨਾ ਪਾਈਆਂ ਜਾਣ ਤੇ ਜਿਹੜੇ ਸਾਡੇ ਭਰਾ ਇਹਨੂੰ ਫੋਨ ਕਰਦੇ ਆ ਦਬਕਾਉਂਦੇ ਆ ਜਾਈ ਨੂੰ ਗਾਲ ਮੰਦਾ ਬੋਲਦਾ ਉਹਨਾਂ ਨੂੰ ਵੀ ਬੇਨਤੀ ਆ ਕਿ ਇਹਨੇ ਅੱਜ ਪੂਰੇ ਖਾਲਸਾ ਪੰਥ ਤੋਂ ਗੁਰੂ ਤੇਗ ਬਹਾਦਰ ਸਾਹਿਬ ਤੋਂ ਮਾਫੀ ਮੰਗੀ ਆ ਇਹਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਫੋਨ ਕਰਕੇ ਧਮਕੀਆਂ ਨਾ ਦਿੱਤੀ ਜਾਵੇ ਤੇ ਜਿਹੜੀਆਂ ਇਹਦੀਆਂ ਪੋਸਟਾਂ ਨੇ ਉਹਨਾਂ ਨੂੰ ਐਡਿਟ ਕਰਕੇ ਅੱਗੇ ਕੋਈ ਵੀ ਨਾ ਪਾਵੇ ਵਿਵਾਦ ਖੜਾ ਨਾ ਹੋਵੇ ਇਹਨੇ ਜੋ ਕੀਤਾ ਸੀ ਉਸ ਦੀ ਮਾਫੀ ਮੰਗ ਲਈ ਆ ਤੇ ਇਹ ਇਹ ਅਸੀਂ ਇਹਦੇ ਪਰਿਵਾਰ ਦੇ ਪਿੰਡ ਵਾਲਿਆਂ ਦੇ ਸਾਰਿਆਂ ਦੇ ਨਾਲ ਬੈਠ ਕੇ ਵਿਚਾਰ ਹੋਈ ਆ ਤੇ ਸਾਰੇ ਖਾਲਸੇ ਪੰਥ ਦਾ ਧੰਨਵਾਦ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ